ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਪਰ ਗਰਾਊਂਡ ਦੀਆਂ ਰਿਪੋਰਟਾਂ ਇਹ ਆ ਵੀ ਸਰਕਾਰਾਂ ਬਿਲਕੁਲ ਫੇਲ ਨੇ ਸੇਵਾ ਲੋਕਾਂ ਤੱਕ ਪਹੁੰਚਾਉਣ ਵਾਸਤੇ, ਰਾਹਤ ਫੰਡ ਜਾਂ ਰਾਹਤ ਦੇ ਕੋਈ ਵੀ ਸਮੱਗਰੀ ਪਹੁੰਚਾਉਣ ਦੇ ਵਿੱਚ ਅਸਫਲ ਨੇ। ਪਰ ਵੇਖਦੇ ਆ ਵੀ ਸਮਾਜ ਸੇਵੀ ਕੋਈ ਪਟਿਆਲੇ ਤੋਂ ਆ ਰਿਹਾ, ਕੋਈ ਬਰਨਾਲੇ ਤੋਂ ਆ ਰਿਹਾ, ਕੋਈ ਹਰਿਆਣੇ ਤੋਂ, ਗੁਰੂ ਕੇ ਸਿੱਖ ਜਿਹੜੇ ਨੇ, ਮੈਂ ਕਹਿੰਦਾ ਵੀ ਪੰਜਾਬ ਨੂੰ ਜਦੋਂ ਵੀ ਬਚਾਇਆ, ਪੰਜਾਬੀਆਂ ਨੇ ਬਚਾਇਆ। ਹਾਲਾਂਕਿ ਪੰਜਾਬ ਨੂੰ ਮਾਰਿਆ ਸਰਕਾਰਾਂ ਨੇ ਆ, ਪਰ ਜਦੋਂ ਵੀ ਸਾਰ ਲਈ ਏ, ਪੰਜਾਬੀ ਨੇ ਲਈ ਏ। ਸੋ ਤੁਸੀਂ ਵੇਖ ਸਕਦੇ ਸਾਡੇ ਨਾਲ ਬਾਬਾ ਸਤਨਾਮ ਸਿੰਘ ਜੀ ਵੱਲੀਆਂ ਵਾਲੇ ਮਹਾਂਪੁਰਖ, ਕਿਉਂਕਿ ਚਾਹ ਦਾ ਲੰਗਰ ਚੱਲ ਰਿਹਾ ਸਵੇਰ ਤੋਂ, ਉਹਨਾਂ ਸੰਗਤਾਂ ਦੇ ਵਾਸਤੇ ਜਿਹੜੇ ਹੜ੍ਹ ਪੀੜਤ ਨੇ ਜਾਂ ਜਿਹੜੇ ਸਾਡੇ ਵਰਗੇ ਮੀਡੀਆ ਵਾਲੇ ਨੇ ਜਾਂ ਜਿਹੜੇ ਸਮਾਜ ਸੇਵੀ ਰਸਦਾਂ ਲੈ ਕੇ ਆ ਰਹੇ ਨੇ ਦੂਰੋਂ ਨੇੜਿਓਂ ਭੁੱਖਣ ਭਾਣੇ ਆ, ਸਾਡੇ ਨਾਲ ਮੁਕਤਸਰ ਸਾਹਿਬ ਤੋਂ ਆਏ ਨੇ। ਉਹਨਾਂ ਨੂੰ ਪੁੱਛਿਆ ਵੀ ਸਵੇਰੇ ਕਿੰਨੇ ਵਜੇ ਚੱਲੇ? ਕਹਿੰਦੇ ਸਵੇਰੇ 3 ਵਜੇ ਚੱਲੇ ਆ। ਸੋ ਉਹਨਾਂ ਵਾਸਤੇ ਰਸਦਾਂ ਆ ਵੇਖੋ ਲੈ ਕੇ ਮਹਾਂਪੁਰਖ ਪਹੁੰਚੇ ਨੇ। ਪੱਕਾ ਲੰਗਰ ਆ ਜੀ?
ਪੱਕਾ ਲੰਗਰ ਵੀ ਜਾਂਦਾ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, ਇੰਟਰਨੈਸ਼ਨਲ ਪੰਥਕ ਦਲ ਪੰਜਾਬ ਪ੍ਰਧਾਨ ਧਾਰਮਿਕ ਸਿੰਘ।
ਹਾਂਜੀ। ਜੀ।
ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਤੀਜੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ। ਉਹਨਾਂ ਨੇ ਪਹਿਲੇ ਦਿਨ ਤੋਂ ਹੀ ਜਿੱਦਣ ਦਾ ਆਹ ਹੜ੍ਹਾਂ ਦਾ ਕੰਮ ਸਟਾਰਟ ਹੋਇਆ, ਪਾਣੀ ਆਇਆ ਹੈ ਆਪਣੇ ਸਾਰੀ ਜਥੇਬੰਦੀ ਦੀਆਂ, ਕੋਈ ਡੇਰਾ ਬਾਬਾ ਨਾਨਕ ਵੱਲੇ, ਸਾਰੇ ਪੰਜਾਬ ਜਿੱਥੇ ਤੇ ਪਾਣੀ ਹੈ, ਸੁਲਤਾਨਪੁਰ ਵੱਲੇ, ਸਾਰੇ ਸਿੰਘਾਂ ਦੀਆਂ ਡਿਊਟੀਆਂ ਲਾਈਆਂ।
ਜੀ, ਜੀ।
ਫਿਰੋਜ਼ਪੁਰ ਦੇ ਵਿੱਚ ਦਾਸ ਦੀ ਡਿਊਟੀ ਲਾਈ, ਨਾਲ ਭਾਈ ਕਿਰਪਾ ਸਿੰਘ, ਭਾਈ ਜੋਗਿੰਦਰ ਸਿੰਘ, ਭਾਈ ਮਲਕੀਤ ਸਿੰਘ ਜ਼ਿਲ੍ਹਾ ਪ੍ਰਧਾਨ, ਭਾਈ ਪਿੱਪਲ, ਸਾਰੇ ਸਿੰਘਾਂ ਦੀ ਡਿਊਟੀ ਲਾਈ।
ਜੀ।
ਜਿੱਥੇ ਕਿ ਰਾਜੋਕੇ ਗੱਟੀ ਵਿਖੇ, ਜਿਹੜਾ ਕਿ ਹੁਸੈਨੀ ਵਾਲੇ ਬਾਰਡਰ ਦੇ ਨਾਲ ਆ, ਉੱਥੇ ਅਸੀਂ ਇੱਕ ਮੈਡੀਕਲ ਕੈਂਪ, ਪ੍ਰਸ਼ਾਦਿਆਂ ਦਾ ਲੰਗਰ ਔਰ ਪਾਣੀ, ਇਹ ਉੱਥੇ 24 ਘੰਟੇ ਨਿਰੰਤਰ ਚੱਲ ਰਿਹਾ ਹੈ।
ਜੀ,
ਤੇ ਸੋ ਅੱਜ ਸਿੰਘ ਸਾਹਿਬ ਜੀ ਦਾ ਸਵੇਰੇ ਫੋਨ ਆਇਆ ਕਿ ਬਾਬਾ ਜੀ, ਜਿਹੜਾ ਇੱਧਰਲਾ ਇਲਾਕਾ ਆ, ਧੀਰਾ ਘਾਰਾ ਜਾਂ ਬੰਡਾਲਾ ਜਾਂ ਇੱਧਰ ਬਾਣਾਂਵਾਲੀ ਜਾਂ ਆਹ ਘਾਟ ਜਿਹੜਾ ਆ, ਤੁਸੀਂ ਇੱਥੇ ਫੇਰਾ ਮਾਰ ਕੇ ਜਿਸ ਜਿਸ ਦੀ ਜ਼ਰੂਰਤ ਹੈ ਜਿਸ ਚੀਜ਼ ਦੀ, ਜਿਸ ਤਰ੍ਹਾਂ ਵੀ ਆ, ਨੋਟ ਕਰਕੇ ਆਓ, ਕਿਉਂਕਿ ਇੱਧਰ ਸ਼ਹੀਦ ਪਰਿਵਾਰ ਵੀ ਨੇ ਇਸ ਇਲਾਕੇ ਦੇ ਵਿੱਚ।
ਜੀ, ਵਾਹ ਜੀ ਵਾਹ, ਵਾਹ ਜੀ।
ਸ਼ਹੀਦ ਪਰਿਵਾਰਾਂ ਦੀ ਜੋ ਮੁਸ਼ਕਲਾਂ ਆ, ਉਸ ਮੈਂ ਭਾਈ ਦਲਜੀਤ ਸਿੰਘ ਜੋ ਸਾਈਂ ਮੀਆਂ ਮੀਰ ਫਾਊਂਡੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ।
ਦਲਜੀਤ ਸਿੰਘ ਨੂੰ ਆਵਾਜ਼ ਮਾਰ। ਅੱਛਾ ਜੀ।
ਭਾਈ ਦਲਜੀਤ ਸਿੰਘ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ।
ਹਾਂਜੀ।
ਵੀ ਭਾਈ ਸਾਹਿਬ ਜੀ, ਉਹਨਾਂ ਲਿਸਟ ਬਣਾਈ ਆ।
ਅੱਛਾ ਜੀ।
ਔਰ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ।
ਅੱਛਾ ਜੀ। ਜੀ।
ਤੇ ਸਾਨੂੰ ਕਿਉਂਕਿ ਜਿਹੜੀ ਬੇੜੀ ਤੇ ਜਾਣਾ ਸੀ ਬੋਟ ਤੇ, ਉਹਦਾ ਇੰਜਣ ਖਰਾਬ ਹੋ ਗਿਆ।
ਅੱਛਾ।
ਉਹਨਾਂ ਨੇ ਸਾਨੂੰ ਵਾਅਦਾ ਕੀਤਾ ਵੀ ਕੱਲ੍ਹ ਨੂੰ ਸ਼ਹੀਦ ਪਰਿਵਾਰਾਂ ਨਾਲ ਸਾਨੂੰ ਉਹਨਾਂ ਘਰਾਂ ਦੇ ਵਿੱਚ ਜਾ ਕੇ ਮਿਲਾਉਣਗੇ, ਉਹ ਬੇੜੀ ਦੇ ਉੱਤੇ ਜਿਸ ਸਮੇਂ ਵੀ ਇੰਜਣ ਠੀਕ ਹੁੰਦਾ ਮਿਲਾਉਣਗੇ।
ਜੀ।
ਤੇ ਅਸੀਂ ਸਾਰਿਆਂ ਨੇ ਜੋ ਮੁਸ਼ਕਲਾਂ, ਕਿਉਂਕਿ ਆਪਾਂ ਤੇ ਹੱਲ ਰਲ ਮਿਲ ਕੇ, ਜੋ ਮੈਂ ਅੱਗੇ ਪਹਿਲੋਂ ਬੇਨਤੀ ਕੀਤੀ ਆ ਕਿ ਬਾਹਰ ਦੀਆਂ ਸਟੇਟਾਂ ਤੇ ਜਦੋਂ ਵੀ ਕੋਈ ਮੁਸ਼ਕਲ ਆਫਤ ਆਈ ਆ, ਪੰਜਾਬੀਆਂ ਨੇ ਜਾ ਕੇ ਹਰ ਸੰਭਵ ਦੁੱਖ ਦਰਦ ਵੰਡਾਇਆ। ਪਰ ਜਦੋਂ ਵੀ ਪੰਜਾਬ ਤੇ ਆਫਤ ਆਈ ਆ, ਪੰਜਾਬ ਨੂੰ ਪੰਜਾਬੀਅਤ ਨੇ ਹੀ ਆਪਣੇ ਨਾਲ ਲਾਇਆ, ਕੋਈ ਬਾਹਰ ਦਾ ਨਹੀਂ ਆਇਆ। ਇੱਥੋਂ ਤੱਕ ਮੈਂ ਬੇਨਤੀ ਕਰਦਾ, ਰਾਜਸਥਾਨ ਤੋਂ ਕੋਈ ਸਿੰਘ ਆਏ, ਮੋਨੇ ਘੋਨੇ ਸੀ, ਮੈਂ ਆਖਿਆ ਕੋਈ ਰਾਮ ਹੋਊਗਾ, ਕੋਈ ਲਾਲ ਹੋਏਗਾ, ਇਸ ਤਰ੍ਹਾਂ ਉਹ ਮੈਡੀਕਲ ਦੀਆਂ ਦਵਾਈਆਂ ਲੈ ਕੇ ਆਏ, ਕੋਈ ਹੋਰ ਸਹਾਇਤਾ ਲੈ ਕੇ ਆਏ, ਕੋਈ ਸੌਦਾ ਲੈ ਕੇ ਆਏ, ਰਸਤਾ ਲੈ ਕੇ ਆਏ। ਜਦੋਂ ਫੋਨ ਲਿਆ, ਨੰਬਰ ਲਿਆ, ਮੈਂ ਭਾਈ ਤੁਹਾਡਾ ਨਾਂ ਕੀ ਆ? ਕਹਿੰਦਾ ਗੁਰਪਿਆਰ ਸਿੰਘ। ਇੰਨਾ ਮਨ ਗਦਗਦ ਹੋ ਗਿਆ ਯਾਰ, ਉੱਥੇ ਵੀ ਸਿੱਖਾਂ ਨੂੰ ਬੈਠਿਆਂ ਨੂੰ ਪੰਜਾਬ ਦੇ ਨਾਲ ਪਿਆਰ ਹੈ ਸਿੱਖਾਂ ਨੂੰ। ਉਹ ਸਿੱਖਾਂ ਦੇ ਬੱਚੇ ਭਾਵੇਂ
ਪੰਜਾਬ ਪੰਜਾਬੀਆਂ ਦਾ, ਭਾਵੇਂ ਪੰਜਾਬੀ ਦੁਨੀਆ ਦੇ ਕਿਸੇ
ਜਿੱਥੇ ਮਰਜ਼ੀ ਸਿੱਖ ਬੈਠਾ ਆ, ਪੰਜਾਬ ਦੇ ਨਾਲ ਪਿਆਰ ਕਰਦਾ, ਪੰਜਾਬੀਅਤ ਨਾਲ ਪਿਆਰ ਕਰਦਾ, ਹਰ ਮੁਸ਼ਕਲ ਤੇ ਸਾਡੇ ਨਾਲ ਖੜਾ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।
ਸਾਡੇ ਨਾਲ ਸਰਦਾਰ ਬਲਜੀਤ ਸਿੰਘ, ਜਿਨ੍ਹਾਂ ਨੇ ਬਾਬਾ ਜੀ ਨੂੰ ਦੱਸਿਆ ਵੀ ਇੱਥੇ ਪਹੁੰਚੋ, ਸਾਈਂ ਮੀਆਂ ਮੀਰ ਫਾਊਂਡੇਸ਼ਨ, ਜਿਨ੍ਹਾਂ ਨੇ ਵੀ ਆਪਾਂ ਜੋੜਾ ਰੋਜ਼ ਅਰਦਾਸ ਕਰਦੇ ਨਨਕਾਣਾ ਸਾਹਿਬ ਦੇ ਦਰਸ਼ਨ ਇਸ਼ਨਾਨ ਦੀ, ਸੇਵਾ ਸੰਭਾਲ ਦੀ, ਔਰ ਉੱਥੋਂ ਦੇ ਜਿਹੜੇ ਆਮ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਵੀਜ਼ਾ ਕਿਵੇਂ ਲੈਣਾ ਹੈ, ਮੈਨੂੰ ਜਾਪਦਾ ਵੀ ਸੈਂਕੜੇ ਹਜ਼ਾਰਾਂ ਲੋਕਾਂ ਨੂੰ ਇਹਨਾਂ ਨੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਵਾਏ ਨੇ ਇਹਨਾਂ ਦੇ ਸਹਿਯੋਗ ਦੇ ਨਾਲ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਕੀ ਹੈ ਤਸਵੀਰ ਪੰਜਾਬ ਦੀ? ਬੋਰਡਾਂ ਤੇ ਰੰਗਲਾ ਪੰਜਾਬ ਹੈ, ਗਰਾਊਂਡ ਦੀ ਤਸਵੀਰ ਕੀ ਹੈ?
ਵੇਖੋ ਜੀ, ਉਸ ਦਿਨ ਤੁਸੀਂ ਵੀ ਆਏ ਸੀ, ਪਹਿਲੇ ਦਿਨ ਤੋਂ ਲੈ ਕੇ ਅਸੀਂ ਵਿਚਰ ਰਹੇ ਹਾਂ ਇਸ ਲੋਕਾਂ ਦੇ ਵਿੱਚ। ਸਾਨੂੰ ਸਰਕਾਰਾਂ ਤੇ ਆਸ ਛੱਡ ਦੇਣੀ ਚਾਹੀਦੀ ਹੈ। ਸਾਡੀ ਆਸ ਆ ਅਜਿਹੀਆਂ ਸੰਸਥਾਵਾਂ ਤੇ, ਜਿਵੇਂ ਬਾਬਾ ਸਤਨਾਮ ਸਿੰਘ ਜੀ ਆਏ ਆ, ਲੰਗਰ ਲੈ ਕੇ ਆਏ ਆ, ਤੇ ਸਾਡੀ ਸੰਸਥਾ ਜਿਹੜੀ ਸਾਈਂ ਮੀਆਂ ਮੀਰ ਫਾਊਂਡੇਸ਼ਨ ਜੀ, ਉਹਨਾਂ ਵੱਲੋਂ ਸਾਡੇ ਜਪਜੀਤ ਸਿੰਘ ਜੀ ਅੱਜ ਦਵਾਈਆਂ ਲੈ ਕੇ ਆਏ ਆ ਮੁਕਤਸਰ ਸਾਹਿਬ ਤੋਂ। ਤੇ ਇਸੇ ਤਰ੍ਹਾਂ ਹੀ ਅਸੀਂ ਨਿਸ਼ਾਨਦੇਹੀ ਕਰ ਰਹੇ ਹਾਂ ਕਿ ਕਿਹੜੇ ਪਰਿਵਾਰ ਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਉਹਨਾਂ ਦੀਆਂ ਸਾਡੇ ਵੱਲੋਂ ਜਿਹੜੀਆਂ ਲਿਸਟਾਂ ਬਣਾਈਆਂ ਜਾ ਰਹੀਆਂ। ਇਹ ਵੀਰ ਜੀ ਇੱਥੋਂ ਲੋਕਲ ਆ, ਇਹ ਸਾਡੀ ਸੰਸਥਾ ਨਾਲ ਜੁੜੇ ਹੋਏ ਆ।
ਵਾਹ ਜੀ ਵਾਹ।
ਤੇ ਕਿਸਾਨ ਯੂਨੀਅਨ ਦੇ ਪ੍ਰਧਾਨ ਵੀ ਆ।
ਵਾਹ ਜੀ।
ਤੇ ਅਸੀਂ ਇਹਨਾਂ ਦੀ ਸਹਾਇਤਾ ਲੈ ਕੇ, ਨਾਲ ਅਸੀਂ ਪਟਵਾਰੀਆਂ ਦੀ ਸਹਾਇਤਾ ਲੈ ਰਹੇ ਹਾਂ।
ਬੜੀ ਵੱਡੀ ਗੱਲ ਹੈ ਜੀ, ਜਿਹੜੀ ਵੀ ਸੰਸਥਾ ਆ ਰਹੀ, ਜਿਹੜੇ ਸੰਤ ਮਹਾਂਪੁਰਖ ਆ ਰਹੇ, ਮੈਂ ਕਹਿੰਦਾ ਵੀ ਇਲਾਕੇ ਦੇ ਬੰਦੇ ਨੂੰ ਨਾਲ ਲਿਆ ਜੇ, ਕਿਉਂਕਿ ਬੜੀ ਲੁੱਟ ਵੀ ਹੋ ਰਹੀ ਜੇ। ਵੇਖੋ, ਕਿਸੇ ਦੀ ਮੌਤ ਤੇ ਕਿਸੇ ਦੀ ਮੌਜ, ਕੋਈ ਲਾਸ਼ਾਂ ਨੂੰ ਵੀ ਨੋਚ ਰਹੇ ਨੇ ਬੰਦੇ ਇੱਥੇ। ਮੈਂ ਵੇਖਿਆ, ਇਹੋ ਜਿਹੇ ਬੰਦੇ ਵੀ ਮੈਨੂੰ ਵੇਖਣ ਨੂੰ ਮਿਲੇ ਨੇ। ਜਿਵੇਂ ਇਹਨਾਂ ਨੇ ਕਿਹਾ ਵੀ ਸਰਕਾਰ ਨੇ ਵੀ ਕਾਗਜ਼ਾਂ ਦੇ ਵਿੱਚ ਆਹ ਬ੍ਰੈਡ ਪਾ ਦੇਣੇ ਨੇ, ਹਾਲਾਂਕਿ ਬ੍ਰੈਡ ਬਾਬਾ ਜੀ ਲੈ ਕੇ ਆਏ, ਤੁਸੀਂ ਲਿਆਏ ਜੀ?
ਨਹੀਂ, ਸੰਗਤ ਦੇ ਆ ਜੀ।
ਸੰਗਤ ਦੇ। ਪਰ ਇਹ ਆ ਵੀ ਖਰਚਾ ਹੋ ਸਕਦਾ ਜੀ, ਫੋਟੋ ਖਿੱਚੀ ਜਾਵੇ। ਇਹ ਜਿਹੜੇ ਨੇ ਇਹ ਕਾਗਜ਼ਾਂ 'ਚ ਵੀ ਪੈ ਸਕਦੇ ਨੇ।
ਕੱਲ੍ਹ ਦੀ ਖਬਰ ਸੀ, ਸਕੂਲ ਵਾਲੇ ਬੱਚਿਆਂ ਕੋਲੋਂ ਪੈਕਟ ਖਿਲਾਰ ਕੇ ਉਹਨਾਂ ਫੋਟੋ ਖਿੱਚ ਕੇ ਉਹ ਵਾਪਸ ਲੈ ਲਏ।
ਵਾਪਸ ਲੈ ਲਏ।
ਇਹ ਫਾਜ਼ਿਲਕਾ ਦੀ ਖਬਰ ਜੀ ਕੱਲ੍ਹ ਦੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਗੁਰਸੇਵਕ ਵੀਰ? ਇਹ ਕਹਿੰਦੇ ਵੀ ਫੋਟੋਆਂ ਵੀ ਖਿਚਾਈਆਂ ਜਾ ਰਹੀਆਂ, ਜਿਹੜੇ ਰਿਲੀਫ ਕੈਂਪ ਖੋਲ੍ਹੇ ਨੇ ਨਾ, ਉੱਥੇ ਕਹਿੰਦੇ ਵੀ ਕੀ ਕੀਤਾ ਵੀ ਉੱਥੇ ਫੋਟੋਆਂ ਬੱਚਿਆਂ ਤੋਂ ਖਿਚਾ ਕੇ ਤੇ ਉਹ ਸਾਰੀ ਹਾਂ।
ਚੀਜ਼ ਵਾਪਸ ਲਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਤੀ ਧੰਨਵਾਦੀ ਹਾਂ ਵੀਰ ਜੀ ਤੁਹਾਡਾ ਇਹ ਵੀ ਜਿਹੜਾ ਤੁਸੀਂ ਕੀਮਤੀ ਆਪਦਾ ਟਾਈਮ ਕੱਢ ਕੇ ਇਹਨਾਂ ਦਰਿਆਵਾਂ ਦੇ ਲੋਕਾਂ ਦੀ ਸਾਰ ਲੈ ਰਹੇ ਜੇ ਤੇ ਇਹਨਾਂ 'ਚ ਵਿਚਰ ਰਹੇ ਜੇ। ਇੰਨਾ ਵੀਰੇ ਕੋਈ ਨਹੀਂ ਵਿਚਰਦਾ ਜਿੰਨਾ ਤੁਸੀਂ ਮਿਹਨਤ ਕਰ ਰਹੇ ਜੇ। ਤੇ ਚਲੋ ਇਹ ਵੀਰਾਂ ਦੀ ਜਾਂ ਬਾਬਾ ਜੀ ਹੋਣਾਂ ਦੀ ਬੜੀ ਕਿਰਪਾ ਵਾ ਵੀ ਜਿਹੜਾ ਸੰਗਤ ਦਾ ਤਿਲ ਫੁੱਟ ਭੇਡਾ ਦਸਵੰਧ ਆ ਵੀ ਸਹੀ ਆਪਣੇ ਸੰਗਤ ਦੇ ਮੂੰਹ 'ਚ ਪੈ ਰਿਹਾ ਵਾ। ਬੜੀ ਇਹਨਾਂ ਦੀ ਜੀ
ਤੁਹਾਡਾ ਵੀ ਵੀਰ ਜੀ ਧੰਨਵਾਦ, ਤੁਸੀਂ ਸਰਦਾਰ ਦਲਜੀਤ ਸਿੰਘ ਨੂੰ ਹਾਂਜੀ।
ਪਹੁੰਚਣ ਤੇ। ਅਤੀ ਧੰਨਵਾਦੀ ਆ ਵੀ ਜਿਹੜੇ ਇਹਨਾਂ ਨੇ ਇਹ ਸੋਚਿਆ ਵੀ ਸੰਗਤ ਦੇ ਮੂੰਹ 'ਚ ਜਿਹੜੀ ਖਾਣ ਵਾਲੀ ਚੀਜ਼ ਆ ਉਹ ਪਹੁੰਚੇ।
ਵਾਹ ਜੀ ਵਾਹ।
ਠੀਕ ਆ ਜੀ।
ਜੀ।
ਬਹੁਤ ਬਹੁਤ ਮਿਹਰਬਾਨੀ।
ਹਾਂਜੀ ਵੀਰ ਜੀ, ਧੰਨਵਾਦ ਤੁਹਾਡਾ ਵੀ ਇਹ ਵੀ ਤੁਸੀਂ
ਇੱਕ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿੱਥੇ ਅੱਜ ਇਹ ਹੜ੍ਹ ਦੇ ਪ੍ਰਭਾਵਿਤ ਏਰੀਏ ਨੇ, ਸਾਡੇ ਆਪਦੇ ਪਰਿਵਾਰ ਨੇ ਸਾਰੇ ਇਹ।
ਤੇ ਇਹਨਾਂ ਦੀ ਅੱਜ ਤੁਸੀਂ ਬਾਂਹ ਫੜੀ ਚੱਲੇ, ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਦੁਨੀਆ ਦੇ ਵਿੱਚ, ਉਹਨਾਂ ਨੇ ਅੱਜ ਇਹਨਾਂ ਦੀ ਬਾਂਹ ਫੜਨ ਵਾਸਤੇ ਜਿਹੜਾ ਤਿਲ ਫੁੱਲ ਭੇਟਾ ਕੀਤੀ ਆ, ਬਹੁਤ ਧੰਨਵਾਦ।
ਬਿਲਕੁਲ।
ਦੂਜੇ ਨੰਬਰ ਤੇ ਇਹ ਗੱਲ ਆ ਵੀ ਇਹ ਪਾਣੀ ਦੀ ਜਿਹੜੀ ਮਾਰ ਆ, ਇਹ ਪਾਣੀ ਲਹਿ ਜਾਣਾ 10 ਦਿਨ ਨੂੰ, 15 ਨੂੰ। ਇਹ ਨਾ ਸਮਝੋ ਵੀ 10 ਦਿਨ ਤੋਂ ਬਾਅਦ ਚ ਜਿਹੜਾ ਹੜ੍ਹ ਖਤਮ ਹੋ ਗਿਆ।
ਹਾਂ,
ਇਹ ਜਿਹੜਾ ਹੜ੍ਹ ਆ, ਜਿੰਨਾ ਚਿਰ ਕਣਕ ਨਹੀਂ ਆਉਂਦੀ ਘਰ, ਓਨਾ ਚਿਰ ਰਹਿਣਾ।
ਬਿਲਕੁਲ, ਓਨਾ ਚਿਰ ਹੀ ਰਹਿਣਾ।
ਬਿਲਕੁਲ ਜੀ, ਆਪਾਂ ਵੇਖਦੇ ਹਾਂ ਮੇਲਾ ਜਿਹੜਾ ਭਰਦਾ, ਸੜਕਾਂ ਬੰਦ ਨੇ, ਇਹ ਪਾਣੀ ਚੜ੍ਹੇ ਤੱਕ
ਇਹਨਾਂ ਦੇ ਬੱਚਿਆਂ ਦੀਆਂ ਫੀਸਾਂ, ਇਹਨਾਂ ਦੀਆਂ ਕਣਕਾਂ ਬੀਜਣ ਵਾਲੀਆਂ, ਇਹਨਾਂ ਦੇ ਵਿਆਹ ਸ਼ਾਦੀਆਂ ਦੇ, ਘਰ ਦੇ ਵਿੱਚ ਬਿਮਾਰੀ, ਮਾਲ ਡੰਗਰ ਦਾ, ਸਾਰਿਆਂ ਨੂੰ ਬੇਨਤੀ ਕਰਦੇ ਹਾਂ,
ਹਾਂ, ਬੀਜ,
ਬਿਲਕੁਲ ਬਿਲਕੁਲ,
ਬਾਂਹ ਫੜਿਓ।
ਬਿਲਕੁਲ ਜੀ, ਬਾਂਹ ਸਾਰੇ ਫੜਦੇ ਨੇ। ਬਾਬਾ ਜੀ, ਇਹ ਜਿਹੜੇ ਸਮਾਜ ਸੇਵੀ ਨੇ ਨਾ, ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਇਹਨਾਂ ਦੇ ਮੂੰਹ 'ਚ ਪਾ ਰਹੇ ਨੇ। ਤੇ ਮੈਂ ਇੱਥੇ ਵੇਖ ਰਿਹਾ, ਇਹ ਲੜਾਈ ਝਗੜਾ ਵੀ ਹੋ ਰਿਹਾ, ਆਪੋ ਆਪਣਾ ਕਬੀਲਾ ਵੀ ਪਾਲਣ ਦਾ ਯਤਨ ਕੀਤਾ ਜਾ ਰਿਹਾ, ਮੇਰਾ ਰਿਸ਼ਤੇਦਾਰ ਇਹ ਆ, ਹਨਾ, ਜਿਹਦਾ ਡੱਕਾ ਨਹੀਂ ਰੁੜਿਆ ਉਹ ਆ ਕੇ ਨੰਬਰਦਾਰ ਬਣ ਜਾਂਦਾ, ਉਹਨਾਂ ਨੂੰ ਕੀ ਕਹੋਗੇ?
ਦੇਖੋ ਜੀ, ਜਿਨ੍ਹਾਂ ਦਾ ਇੱਕ ਪੈਸੇ ਦਾ ਵੀ ਨੁਕਸਾਨ ਨਹੀਂ ਹੈਗਾ ਗਾ, ਉਹ ਸਿਰਫ ਜਿਵੇਂ ਤੁਸੀਂ ਮੇਲਾ ਵੇਖਣ ਦਾ ਕਹਿੰਦੇ, ਮੇਲਾ ਵੇਖਣ ਦੇ ਮਾਰੇ ਵੀ ਆਪਦਾ ਘਰ ਭਰ ਲਈਏ, ਇੱਥੋਂ ਆਉਂਦੇ ਆ, ਇਹਨਾਂ ਦੇ ਨਾਂ ਤੇ ਹੀ ਲੈ ਕੇ ਜਾ ਰਹੇ ਹੋ, ਇਹਨਾਂ ਦੇ ਨਾਂ ਤੇ, ਜਿਨ੍ਹਾਂ ਦਾ ਡੁੱਬਿਆ ਉਹਨਾਂ ਦੇ ਨਾਂ ਤੇ ਲੈ ਕੇ ਜਾ ਰਹੇ। ਜਿਵੇਂ ਵੀਰ ਜੀ ਨੇ ਕਿਹਾ ਵੀ 10-15 ਦਿਨ ਤੱਕ ਪਾਣੀ ਲਹਿ ਜਾਣਾ ਆ, ਅਸਲ ਹੜ੍ਹ ਉਦੋਂ ਸ਼ੁਰੂ ਹੋਣਾ ਆ, ਜਿਹੜਾ ਅਸਲ ਹੜ੍ਹ ਨਾ ਉਹ ਉਦੋਂ ਸ਼ੁਰੂ ਹੋਣਾ 15 ਦਿਨ ਬਾਅਦ। ਹੁਣ ਤਾਂ ਪਾਣੀ ਆਇਆ, ਪਾਣੀ ਚੱਲ ਰਿਹਾ ਆ, ਜਦੋਂ ਪਾਣੀ ਲੱਥ ਗਿਆ 15 ਦਿਨ ਬਾਅਦ ਅਸਲ ਹੜ੍ਹ ਉਹੀ ਪੈਣੀ ਹੈ ਜਦੋਂ ਪਾਣੀ ਨਿਕਲ ਗਿਆ।
ਪਾਣੀ ਲਹਿਣ ਤੋਂ ਬਾਅਦ
ਅਸਲ ਦਵਾਈਆਂ ਦੀ ਲੋੜ।
ਕੰਧਾਂ ਪਾਟ ਗਈਆਂ, ਵਿਖਾ ਕੇ ਆਏ ਆ ਜੀ ਹੁਣੇ।
ਇਹ ਤਾਂ ਹੁਣ ਪੱਟੀਆਂ ਨੇ, ਜਦੋਂ ਕੰਧ ਦਾ ਪਾਣੀ ਲਹਿ ਜਾਂਦਾ ਨਾ, ਉਸ ਤੋਂ ਬਾਅਦ ਦੇ ਵਿੱਚ ਪੱਟਣੀਆਂ। ਤੁਸੀਂ ਅੱਜ ਤੇੜਾਂ ਕਿਸੇ ਨੂੰ ਘਰ ਨੂੰ, ਪੰਜਾਂ ਘਰਾਂ ਚੋਂ ਇੱਕ ਨੂੰ ਆਈ ਹੋਊਗੀ, ਜਦੋਂ ਤੁਸੀਂ ਇਹ ਵੇਖੋਗੇ ਪਾਣੀ ਲਹਿ ਗਿਆ, ਉਸ ਤੋਂ ਬਾਅਦ ਵਿੱਚ ਜਿਵੇਂ ਜਿਵੇਂ ਪਾਣੀ ਲਹਿੰਦਾ ਜਾਊਗਾ, ਇਹ ਘਰ ਪੱਟਦੇ ਜਾਣਗੇ।
ਬਿਲਕੁਲ ਜੀ, ਬੋਰ ਬਹਿ ਗਏ ਨੇ ਬਾਬਾ ਜੀ, ਆਪਾਂ ਵੇਖਦੇ ਹਾਂ ਵੀਰੇ, ਇਹ ਸਰਕਾਰ ਕੱਲੀ ਫਸਲ ਫਸਲ ਕਰਦੀ ਹੈ। ਵੀਰ ਨੇ ਕਿਹਾ ਵੀ ਘਰ ਬਹਿ ਗਏ ਨੇ, ਨੀਹਾਂ ਬਹਿ ਗਈਆਂ, ਬੋਰ ਬਹਿ ਗਏ ਨੇ। ਹੁਣ ਇੱਕ ਬੋਰ ਤੇ 2 ਤੋਂ 2.5 ਲੱਖ ਰੁਪਈਆ ਖਰਚਾ ਹੈ। ਮਕਾਨ ਜਿਵੇਂ ਉਹ ਪੰਛੀ ਤੀਲਾ ਤੀਲਾ ਜੋੜਦਾ ਹੈ, ਹਨਾ, ਚਾਅ ਖੁਸ਼ੀਆਂ ਮਾਰ ਕੇ ਇੱਕ ਇੱਕ ਇੱਟ ਦੇ ਨਾਲ ਮਕਾਨ ਖੜ੍ਹਾ ਕੀਤਾ ਹੁੰਦਾ, ਅੱਜ ਅੱਖਾਂ ਦੇ ਸਾਹਮਣੇ ਉਹ ਤੇੜਾਂ ਪਾਟ ਰਹੀਆਂ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਇਹੀ ਅਪੀਲ ਕਰਦੇ ਹਾਂ, ਜਿਸ ਤਰ੍ਹਾਂ ਸਤਿਕਾਰਯੋਗ ਬਾਬਾ ਸਤਨਾਮ ਸਿੰਘ ਜੀ ਵੱਲੀਆਂ, ਬਾਬਾ ਜੋਗਿੰਦਰ ਸਿੰਘ ਸ਼ਾਮ ਸਿੰਘ ਵਾਲਾ, ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਸੇਵਾਦਾਰ ਅਤੇ ਹੋਰ ਜਥੇਬੰਦੀਆਂ ਵੱਧ ਚੜ੍ਹ ਕਰਕੇ ਸੇਵਾ ਕਰ ਰਹੀਆਂ ਨੇ। ਇਸ ਤਰ੍ਹਾਂ ਭਾਈ ਸਾਰਿਆਂ ਨੂੰ ਇਹ ਇਸ ਤਰ੍ਹਾਂ ਜਿਨ੍ਹਾਂ ਦੇ ਨਾਲ ਵੀ ਜੁੜੇ ਹੋਏ ਨੇ, ਉਹਨਾਂ ਮਹਾਂਪੁਰਖਾਂ ਦਾ ਜਾਂ ਹੋਰ ਸਮਾਜ ਸੇਵੀਆਂ ਦਾ ਸਾਥ ਦੇ ਕਰਕੇ ਸਹੀ ਜਗ੍ਹਾ ਤੇ ਸੇਵਾ ਪਹੁੰਚਾ ਕਰਕੇ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਇਹੀ ਅਪੀਲ ਕਰਦੇ ਹਾਂ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਸਾਡੇ ਨਾਲ ਵੀਰ ਮਹਾਂਵੀਰ ਸਿੰਘ, ਜਿਹੜੇ ਮੈਨੂੰ ਲੱਗਦਾ ਵੀ ਜਿੱਦਣ ਦਾ ਪਾਣੀ ਆਇਆ ਉਦਣ ਤੋਂ, ਪਹਿਲੇ ਦਿਨ ਤੋਂ ਆ ਕਮਰ ਕੱਸਾ ਕੀਤਾ ਜਿਹੜਾ ਵੀਰ ਨੇ ਹੁਣੇ ਕੀਤਾ ਨਾ, ਇਹ ਉਦਣ ਦਾ ਕਮਰ ਕੱਸਾ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਆਪਾਂ ਵੇਖ ਨਿਹਾਲਾ ਲਵੇਰਾ, ਟੱਲੀ ਗ੍ਰਾਮ, ਧੀਰਾ ਘਾਰਾ, ਅਸੀਂ ਪਿਛਲੀ ਵਾਰ ਇਹਨਾਂ ਨੂੰ ਧੀਰਾ ਘਾਰਾ ਮਿਲੇ ਸਾਂ ਤੇ ਅੱਜ ਇਸ ਨੋਜ ਤੇ ਪਹੁੰਚੇ ਨੇ। ਹਾਂਜੀ ਵੀਰ ਜੀ, ਕੀ ਕਹਿੰਦੇ ਜੇ, ਪਾਣੀ ਘਟਿਆ ਕਿ ਵਧਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਦਾ ਸੇਵਾਦਾਰ ਪਾਣੀ ਬਾਬੇ ਕੱਲ, ਹੁਣ ਕੱਲ ਦੀ ਮਾੜੀ ਜਿਹੀ, ਕੱਲ ਸਵੇਰੇ ਥੋੜਾ ਜਿਹਾ ਘਟਿਆ ਸੀ, ਜਿਵੇਂ ਮੰਨ ਲਓ ਕਿ ਫੁੱਟ ਲਹਿ ਗਿਆ ਸੀ ਪਾਣੀ।
ਜੀ।
ਉਹ ਤੋਂ ਉਮੀਦ ਹੋਣ ਲੱਗ ਪਈ, ਚਲੋ ਲੋਕਾਂ ਦਾ ਮਾੜੀ ਜਿਹੀ ਰਾਹਤ ਮਿਲੀ ਹੈ ਜੀ। ਹੁਣ ਬਾਰਿਸ਼ ਜਦੋਂ ਲਗਾਤਾਰ ਹੋ ਰਹੀ ਤੇ ਇਸ ਟਾਈਮ 2 ਫੁੱਟ, 2-3 ਫੁੱਟ ਵੱਧ ਚੁੱਕਾ ਜੀ।
1 ਫੁੱਟ ਘਟਿਆ ਤੇ 2 ਵੱਧ ਗਿਆ ਸਿੱਧਾ ਹੀ।
ਵੱਧ ਗਿਆ ਜੀ, ਵੱਧ ਗਿਆ। ਉਹ ਵੀ ਬਾਰਿਸ਼ਾਂ ਦੇ ਕਾਰਨ ਹੁਣ ਵਧੀ ਜਾਂਦਾ ਪਿਆ ਜੀ। ਤੇ ਲੋਕਾਂ ਦਾ ਬਹੁਤ ਹੀ ਬੁਰਾ ਹਾਲ, ਦਿਨੋਂ ਦਿਨ ਬੁਰਾ ਹਾਲ ਹੁੰਦਾ ਜਾਂਦਾ ਡੰਗਰਾਂ ਦਾ, ਪਸ਼ੂਆਂ ਦੇ ਹੁਣ ਪੈਰ ਵੀ ਗਲਣ ਲੱਗ ਪਏ ਜਿਹੜੇ ਅੰਦਰ ਪਸ਼ੂ ਪਾਣੀ ਦੇ ਵਿੱਚ ਨੇ, ਉਹ ਲਗਾਤਾਰ ਉਹਨਾਂ ਦੇ ਪੈਰ ਗਲਦੇ ਪਏ ਆ ਜੀ। ਸਾਨੂੰ ਬਾਰ-ਬਾਰ ਫੋਨ ਆਉਂਦੇ ਪਏ ਕਿ ਸਾਡੇ ਤੱਕ ਰਸਦ ਨਹੀਂ ਪਹੁੰਚਦੀ, ਜਿਹੜੇ ਅੱਗੇ ਹੁਣ ਬੰਡਾਲੇ ਦੇ ਗਾਂਹ ਬੈਠੇ ਹੋਏ ਨੇ ਲੋਕ ਹਾਂਜੀ, ਪਾਣੀ ਦੇ ਉਹਨਾਂ ਤੱਕ ਰਸਦ ਨਹੀਂ ਪਹੁੰਚ ਰਹੀ ਜੀ।
ਪਾਣੀ ਦੇ ਵਿੱਚ। ਸਰਕਾਰ ਨੇ ਕਿਸ਼ਤੀਆਂ ਤੁਹਾਨੂੰ ਦਿੱਤੀਆਂ, ਹੁਣ ਰਸਦ ਦੀ ਕੋਈ ਕਮੀ ਨਹੀਂ ਗੀ। ਆਪਾਂ ਵੇਖਦੇ ਆ ਲਾਈਨਾਂ ਲੱਗੀਆਂ ਟਰਾਲਿਆਂ ਵਾਲਿਆਂ ਦੀਆਂ, ਕਿਸ਼ਤੀਆਂ ਹੀ ਨਹੀਂ ਹੈ ਉੱਥੋਂ ਤੱਕ। ਸਰਕਾਰ ਨੇ ਕੋਈ ਸਰਕਾਰ ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਤੁਹਾਨੂੰ ਜਹਾਜ਼ ਦੇ ਦਿੱਤਾ, ਤੁਹਾਨੂੰ ਜਹਾਜ਼ ਦੀ ਲੋੜ ਹੈ ਕਿ ਕਿਸ਼ਤੀ ਦੀ ਹੈ?
ਜਹਾਜ਼ ਛੱਡ ਕੇ ਮੈਂ ਨਾ ਉਹਨਾਂ ਸਾਨੂੰ ਕੋਈ ਖੋਤੀ ਨਹੀਂ ਦਿੱਤੀ ਬਹਿਣ ਵਾਸਤੇ ਕਿ ਊਠੇ ਲੈ ਲਈਏ, ਚਾਰ ਬੰਦੇ ਲੈ ਲੈਣਾ।
ਅੱਛਾ।
ਕੋਈ ਜਹਾਜ਼ ਦੀਆਂ ਗੱਲਾਂ ਕਰਦੇ ਜੇ। ਉਹਨਾਂ ਦੀਆਂ ਮੇਮਣੀਆਂ ਜਾਂ ਬੱਕਰੀਆਂ ਉਹ ਇੱਥੇ ਤੁਰੀਆਂ ਫਿਰਦੀਆਂ ਵਿਚਾਰੀਆਂ ਦੀਆਂ, ਉਹ ਫੋਟੋ ਖਿਚਾਉਂਦੇ ਜੀ, ਕੱਪੜੇ ਝਾੜ ਕੇ ਚੱਲ ਜਾਂਦੇ ਨੇ।
ਫੋਟੋ ਖਿਚਾਉਣ ਵਾਸਤੇ ਇਹ ਜਹਾਜ਼ ਫੋਟੋ ਖਿਚਾਈ।
ਪਰ ਮੈਂ ਧੰਨਵਾਦ ਜਿਹੜੀਆਂ ਸੰਸਥਾ ਜਿਹੜੀਆਂ ਆਪਣੇ ਸੇਵਾਦਾਰ ਲੱਗੇ ਹੋਏ ਨੇ, ਲਗਾਤਾਰ ਰਾਸ਼ਨ ਕੋਲੋਂ ਕੋਈ ਕਸਰ ਨਹੀਂ ਗਈ, ਰਾਸ਼ਨ ਬਹੁਤ ਜ਼ਿਆਦਾ ਆ ਰਿਹਾ ਜੀ।
ਆਹੋ।
ਸਿੱਖ ਕੌਮ ਆਪਣੀ ਚਲੋ ਪੰਜਾਬੀ ਭਾਈਚਾਰਾ ਸਾਰਾ ਖਲੋਤਾ ਹੋਇਆ ਜੀ ਆਪਸ ਵਿੱਚ। ਪਿੱਛੋਂ ਰਾਸ਼ਨ ਬਹੁਤ ਜ਼ਿਆਦਾ ਆ ਰਿਹਾ, ਪਰ ਦਿੱਕਤ ਇਹ ਆਉਂਦੀ ਪਈ ਆ ਜੀ, ਜਿਹੜੀਆਂ ਕਿਸ਼ਤੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ, ਜਿਹਦੇ ਵਿੱਚ ਆਪਾਂ ਬੰਦਾ ਪਹਿਲੋਂ ਉਹ ਬੰਦਾ ਮਗਰੋਂ ਵੜਦਾ ਤੇ ਪਾਣੀ ਪਹਿਲੋਂ ਪੈ ਜਾਂਦਾ ਜੀ, ਡੁੱਬਣ ਦੇ ਚਾਂਸ ਬਣ ਜਾਂਦੇ ਆ ਜੀ।
ਅੱਛਾ, ਤੇ ਸੁਖਬੀਰ ਬਾਦਲ ਵਾਲੀ ਬੱਸ ਕਿੱਥੇ ਜੇ? ਉਹ ਵੀ ਪਾਣੀ ਵਾਲੀ ਬੱਸ, ਪਾਣੀ ਵਾਲੀ ਬੱਸ ਹੈ।
ਉਹ ਬੱਸ ਉਹ ਡੁੱਬ ਗਏ ਜੀ ਸਾਰੇ, ਉਹ ਬੱਸ ਵਿੱਚ ਆਪ ਹੀ ਡੁੱਬ ਗਏ, ਉਹ ਬੱਸ ਆਪ ਹੀ ਡੁੱਬ ਗਏ, ਜਦ ਕਾ ਬਾਰਡਰ ਬੁਡਰ ਲੰਘ ਗਈ ਮੈਨੂੰ ਲੱਗਦਾ, ਉਹ ਦਿਸੀ ਨਹੀਂ ਜੀ ਬਾਅਦ ਚੋਂ ਸਾਨੂੰ। ਤੇ ਅਸੀਂ ਚਲੋ
ਚਲੋ ਵੇਖੋ, ਹਾਸਾ ਠੱਠਾ ਵੀ ਜ਼ਰੂਰੀ, ਕਿਉਂਕਿ ਅੱਜ ਜਿਹੜੇ ਹਾਲਾਤ ਨੇ ਨਾ, ਵੇਖੋ ਜੇ ਆਪਾਂ ਗੱਲ ਕਰੀਏ ਸਾਰਿਆਂ ਦਾ ਨੁਕਸਾਨ ਹੋਇਆ। ਕਿਸੇ ਦੀ 6 ਮਹੀਨੇ ਫਸਲ ਰੁੜੀ ਹੈ, ਮੇਰੀ 8 ਸਾਲ ਦੀ ਰੁੜੀ ਹੈ ਜੀ। ਮੇਰੇ ਆ ਵੀਰਾਂ ਨੂੰ ਪਤਾ ਹੈ, ਸਫੈਦੇ ਨੇ 8-10 ਸਾਲ ਬਾਬਾ ਜੀ ਉਡੀਕਦੇ ਰਹੇ ਵੀ ਹੁਣ ਆਉਣਗੇ, ਹੁਣ ਆਉਣਗੇ। 4 ਕਿੱਲੇ ਮੁੱਢੋਂ ਪੱਟ ਕੇ, ਹਾਂਜੀ, ਇਹ ਨਹੀਂ ਹੁਣ ਪਾਕਿਸਤਾਨ ਪਹੁੰਚੇ ਨੇ ਕਿ ਰਾਜ ਪਹੁੰਚੇ ਨੇ ਤੁਹਾਡੇ, ਉਹ ਉਧਰ ਲਾਗੇ ਪਿੰਡਾਂ ਵਾਲੇ ਪਹੁੰਚੇ ਨੇ।
ਕਹਿੰਦੇ ਜੇ ਉਧਰ ਚਲੇ ਗਏ ਤਾਂ ਸੰਭਾਲ ਲਾਂਗੇ, ਕੋਈ ਗੱਲ ਨਹੀਂ।
ਸੋ ਹੈ 20 ਕਿੱਲੇ। ਵੇਖੋ, ਇਹ ਅਸੀਂ ਲੋਕ ਹੱਸਦੇ ਤੁਹਾਨੂੰ ਨਜ਼ਰ ਆ ਰਹੇ ਆ, ਸੇਵਾ ਕਰਦੇ ਨਜ਼ਰ ਆ ਰਹੇ ਆ।
ਸੇਵਾ ਤਾਂ ਲੱਗਾ ਹੋਇਆ ਜੀ ਆਪਣਾ।
ਗੁਰਸੇਵਕ ਸਿੰਘ ਦੇ 20 ਕਿੱਲੇ ਰੁੜੇ ਨੇ, 20 ਕਿੱਲੇ ਵੀਰ ਦੇ ਰੁੜੇ ਨੇ। ਪਰ ਮੈਂ ਵੇਖਿਆ ਵੀ ਪਹਿਲੇ ਦਿਨ ਤੋਂ ਕਮਰ ਕੱਸੇ ਕਰਕੇ ਆਪਣੇ ਖਰਚੇ ਤੇ ਇਹ ਵੀਰ ਨੇ ਵੀ ਉਦੋਂ ਮੈਂ ਵੇਖਿਆ ਵੀ 40-50 ਤੋੜੇ ਜਿਹੜੇ ਲੋੜਵੰਦ ਨੇ, ਰਲ ਮਿਲ ਕੇ ਨੇ ਕਿਹਾ ਵੀਰੇ ਆਪਾਂ ਉੱਥੇ ਦੇਣਾ ਅਸੀਂ। ਹਾਂ ਵੀਰ, ਕੀ ਕਹਿਣਾ ਚਾਹੁੰਦਾ?
ਚੜ੍ਹਦੀ ਕਲਾ ਜੀ।
ਧੀਆਂ ਪੁੱਤਰਾਂ, ਵਾਹ ਜੀ ਵਾਹ, ਆਹ ਹੁੰਦੀ ਚੜ੍ਹਦੀ ਕਲਾ ਦੀ ਨਿਸ਼ਾਨੀ। ਰੁੜ ਗਿਆ ਸਾਰਾ ਕੁਝ, ਤੀਲਾ ਤੀਲਾ ਰੁੜ ਗਿਆ, ਪਰ ਕਹਿੰਦੇ ਚੜ੍ਹਦੀ ਕਲਾ ਇਹ ਹੈ, ਇਹ ਹੈ ਮਤਲਬ ਸਿੱਖਾਂ ਦੀ
ਇਹੀ ਹੈ ਜੀ ਕੌਮ ਦਾ ਜਜ਼ਬਾ।
ਬਸ ਕਹਿੰਦੇ ਹੁੰਦੇ ਨਾ, ਅਕਾਲ ਪੁਰਖ ਤੋਂ ਮੰਗੋ, ਥੱਲੜਿਆਂ ਤੋਂ ਕਿਸੇ ਨੇ ਨਹੀਂ ਕਿਸੇ ਕੋਲ
ਤਸਵੀਰ ਹੈ। ਹਾਂ, ਆ ਵੀਰ ਜੀ ਉਰੇ ਆਓ ਮਾੜਾ ਜਿਹਾ।
ਕੌਮ ਚੜ੍ਹਦੀ ਕਲਾ ਦਾ ਪ੍ਰਤੀਕ ਏ।
ਨਹੀਂ ਮਾਰੀ ਬਾਤ। ਸੋ ਇਹ ਵੀਰ ਜੀ ਨਾਲ ਵੀ ਗੱਲਬਾਤ ਕਰਦੇ ਆ। ਇਹ ਅੱਗੇ ਵੀ ਥੋੜਾ ਨਾਰਾਜ਼ ਹੋ ਗਏ ਸੀ। ਇਹ ਵੀਰ ਦੀਆਂ ਪਹਿਲੇ ਦਿਨ ਤੋਂ ਸੇਵਾਵਾਂ ਨੇ। ਪਿਛਲੀ ਵਾਰ ਇਹ ਕਹਿੰਦੇ ਵੀ ਤੁਸੀਂ ਗੱਲਬਾਤ ਨਹੀਂ ਕੀਤੀ, ਪਰ ਇਹ ਆ ਵੀ ਉਦੋਂ ਸਾਨੂੰ ਕੋਈ ਅੱਗੇ ਉਡੀਕ ਰਹੇ ਸੀ।
ਇਹ ਵੀਰ ਮੈਨੂੰ ਲੱਗਦਾ ਵੀ ਜਿੱਦਣ ਦਾ ਪਾਣੀ ਆਇਆ, ਜੇ ਗੱਲ ਕਰੀਏ ਵੀ ਪਿਛਲੇ 23 ਦੇ ਵਿੱਚ ਵੀ ਸੇਵਾਵਾਂ ਜਿਹੜੀਆਂ ਬੜੀਆਂ ਤਕੜੀਆਂ ਰਹੀਆਂ, ਹੁਣ ਵੀ ਦਿਨ ਰਾਤ। ਪਹਿਲਾਂ ਇਹ ਇੱਧਰ ਨਿਹਾਲਾ ਲਵੇਰੇ ਵਾਲੇ ਪਾਸੇ ਇਹਨਾਂ ਨੇ ਲਗਭਗ 20-25 ਦਿਨ ਸੇਵਾਵਾਂ ਦਿੱਤੀਆਂ ਤੇ ਅੱਜ ਜਿਹੜੇ ਨੇ ਇਹ ਅੱਜ ਆਪਣੀ ਕਿੰਨੀਆਂ ਕਿਸ਼ਤੀਆਂ ਲੈ ਕੇ ਇੱਥੇ ਪਹੁੰਚ ਗਏ?
ਆਪਾਂ ਜੀ ਇੱਥੇ ਇਸ ਟਾਈਮ ਆਪਣੀ ਇੱਕ ਬੋਟ ਆ ਗਈ ਹੈ, ਜੇ ਜ਼ਰੂਰਤ ਲੱਗੇਗੀ ਤੇ ਦੂਸਰੀ ਬੋਟ ਵੀ ਲੈ ਆਵਾਂਗੇ ਆਪਾਂ।
ਯੂਨਾਈਟਿਡ ਸਿੱਖ ਵਾਲੇ ਹੈ?
ਹਾਂਜੀ।
ਐਂਬੂਲੈਂਸ ਲੈ ਕੇ ਵੀਰ ਦਿੱਲੀ ਦੀਆਂ ਮਤਲਬ ਸੇਵਾਵਾਂ, ਮੈਡੀਕਲ ਸੇਵਾਵਾਂ ਵੀ ਚੱਲ ਰਹੀਆਂ ਕੰਟੀਨਿਊ?
ਬਿਲਕੁਲ ਜੀ, ਕੰਟੀਨਿਊ ਚੱਲ ਰਹੀਆਂ ਨੇ। ਇੱਕ ਬੰਨ੍ਹ ਤੇ ਸਾਡੀ ਸੇਵਾ ਚੱਲ ਰਹੀ ਹੈ, ਨਵਾਂ ਪਿੰਡ ਜਮਸ਼ੇਰ ਵਾਲੇ ਤੇ ਅਸੀਂ ਉੱਥੇ ਸੇਵਾਵਾਂ ਦੇ ਰਹੇ ਹਾਂ ਡੀਜ਼ਲ ਦੀਆਂ, ਤੇ ਸਰਕਾਰ ਭੱਜ ਗਈ ਏ ਤੇ ਸਿੰਘ ਡਟੇ ਖੜੇ ਨੇ।
ਵਾਹ ਜੀ ਵਾਹ, ਗੁਰੂ ਕੇ ਸਿੱਖ ਡਟੇ ਨੇ ਤੇ ਕਹਿੰਦੇ ਸਰਕਾਰਾਂ ਭੱਜ ਗਈਆਂ। ਇਹ ਸੱਚੀ ਸਰਕਾਰ ਦੇ ਸਿਪਾਹੀ ਨੇ ਅਕਾਲ ਪੁਰਖ ਦੇ, ਤੇ ਸਰਕਾਰਾਂ ਦੇ ਸਿਪਾਹੀ ਇੱਥੇ ਰੌਲਾ ਪਾਉਣ ਆ ਜਾਂਦੇ ਨੇ। ਹੁਣੇ ਹੁਣੇ ਆਏ ਨਾ ਉਹ, ਆਪਾਂ ਜਿਹੜੇ ਫੀਲਿਆਂ ਦੀ ਗੱਲ ਕਰਦੇ ਹਾਂ, ਆ ਗਏ ਨਾ?
ਬਿਲਕੁਲ ਵੀਰ ਜੀ, ਅਸੀਂ ਤਾਂ ਤੁਹਾਡੇ ਚੈਨਲ ਰਾਹੀਂ ਇਹੋ ਹੀ ਕਹਿਣਾ ਆ ਵੀ ਜਿਹੜੇ ਮੇਰੇ ਵੀਰ ਰਾਸ਼ਨ ਲੈ ਕੇ ਆ ਰਹੇ ਨਾ, ਬੜੀ ਕਿਰਪਾ ਗੁਰੂ ਦੀ ਇਹ ਸਿੱਖ ਕੌਮ ਨੂੰ, ਇਹਨਾਂ ਦੇ ਘਰਾਂ 'ਚ ਰਾਸ਼ਨ ਵਾਧੂ ਆ, ਗੁਰੂ ਨੇ ਬੜਾ ਕੁਝ ਦਿੱਤਾ ਵਾ, ਇਹ ਭੁੱਖੇ ਨਹੀਂ ਮਰਦੇ। ਪਰ ਜਦੋਂ ਟਾਈਮ ਆ ਪਾਣੀ ਲੱਥਣ ਤੋਂ ਬਾਅਦ ਵੀਰਾਂ ਨੂੰ, ਉਦੋਂ ਆਓ, ਉਦੋਂ ਇਹਨਾਂ ਦੀ ਹੈਲਪ ਕਰੋ। ਤੇਲ ਦੀ ਕਰਨੀ ਆ, ਇਹਨਾਂ ਨੂੰ ਬੀਜ ਦੇਣਾ ਕਣਕ ਦਾ, ਇਹਨਾਂ ਨਾਲ ਜ਼ਮੀਨਾਂ ਪੱਧਰ ਕਰਾਉਣੀਆਂ। ਤੁਸੀਂ ਜੇ ਸੱਚੇ ਦਿਲੋਂ ਪਿਆਰ ਕਰਦੇ ਜੇ ਪੰਜਾਬੀਓ, ਤੇ ਉਦੋਂ ਮੇਰਾ ਵੀਰ ਇਹਨਾਂ ਏਰੀਏ 'ਚ ਆਓ, ਬੰਨਾਂ ਦੇ ਅੰਦਰ ਵਾਲਿਆਂ ਨਾਲ ਹੈਲਪ ਜਿੰਨੀ ਹੋ ਸਕਦੀ ਹੈ ਤੁਸੀਂ ਉਨੀ ਕਰੋ। ਭਲਾ ਮੇਰੇ ਬਾਹਰ ਵਾਲੇ ਬੈਠੇ ਆ ਵੀਰ ਤੇ ਭਲਾ ਮੇਰੇ ਪੰਜਾਬ ਵਾਲੇ ਜਿਹੜੇ ਮੇਰੇ ਵੀਰ।
ਵੀਰ ਨੇ ਕਿਹਾ ਵੀ ਹੜ੍ਹਾਂ ਤੋਂ ਬਾਅਦ ਵੀ, ਹਾਂਜੀ।
ਇੱਕ ਨਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦੇ ਆ ਸੰਗਤ ਨੂੰ, ਜਿਹੜੀ ਪਾਸਿਓਂ ਸੰਗਤ ਆਉਂਦੀ ਹੈ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਘੱਟ ਤੋਂ ਘੱਟ 10 ਦਿਨ ਦੀ ਵੇਟ ਕਰੋ। 10 ਦਿਨ ਰਾਸ਼ਨ ਬਹੁਤ ਜ਼ਿਆਦਾ ਹੈ, ਅਚਾਰ ਵੀ ਵਾਧੂ ਹੈ, ਤੂੜੀ ਵੀ ਵਾਧੂ ਹੈ, ਵੀ ਜਿਹੜਾ ਰਾਸ਼ਨ ਤੁਸੀਂ ਗਿੱਲਾ ਲੈ ਕੇ ਆਉਂਦੇ ਜੀ ਉਹਦੀ ਬੇਅਦਬੀ ਹੋ ਰਹੀ, ਵੇਸਟ ਹੋ ਰਿਹਾ। ਪਾਣੀ ਲੱਥੇਗਾ, ਟਰਾਲੀਆਂ ਤੁਹਾਡੀਆਂ ਵਿੱਚ ਜਾਣਗੀਆਂ, ਲੁੱਟ ਖਸੁੱਟ ਵੀ ਬਹੁਤ ਹੋ ਰਹੀ ਹੈ। ਡਾਇਰੈਕਟ ਤੁਸੀਂ ਦੇ ਕੇ ਜਾਇਆ ਜੇ ਸੇਵਾ। ਦੂਸਰੀ ਗੱਲ ਇਹ ਆ ਵੀ ਜਿਹੜੇ ਸਿੰਘ ਜ਼ਿਆਦਾ ਸਮਰੱਥਾ ਰੱਖਦੇ ਨੇ, ਉਹ ਹੁਣ ਆਂਹਦੇ ਨੇ ਸਾਡੇ ਕੋਲ ਹੁਣ ਟਾਈਮ ਆ, ਉਹ ਬਿਲਕੁਲ ਨਾ ਅਜੇ ਆਉਣ। ਉਹ ਵੀਰ ਮੇਰੇ ਕਰਾਉਣ ਵੀ ਜ਼ਮੀਨਾਂ ਵਿੱਚ ਰੇਤਾ ਪੈਣੀ ਹੈ, ਟੋਏ ਪੈਣੇ ਨੇ, ਉਹ ਡੀਜ਼ਲ ਦੀ, ਟਰੈਕਟਰ ਦੀ ਸੇਵਾ ਕਰਕੇ ਜਾਣ, ਕਿਸੇ ਸੰਸਥਾ ਦੇ ਥਰੂ ਕਰਕੇ ਜਾਣ, ਭਾਵੇਂ ਡਾਇਰੈਕਟ ਕਰ ਜਾਣ। ਅਸੀਂ ਆਨੇ ਜੇ ਤੁਸੀਂ ਇੱਥੇ ਵੀ ਆਉਂਦੇ ਜੇ, ਜਿਹੜੀ ਰਜਿਸਟਰਡ ਸੰਸਥਾ ਹੈ ਉਹਦੇ ਥਰੂ ਆਓ, ਉਹ ਉੱਥੋਂ ਦਾ ਉਹਨਾਂ ਨੂੰ ਸਾਰੇ ਏਰੀਏ ਦਾ ਉਹਨਾਂ ਨੇ ਕੀਤਾ ਹੁੰਦਾ ਸਾਰਾ, ਉਹਨਾਂ ਨੂੰ ਪਤਾ ਹੁੰਦਾ, ਸਰਵੇ ਕੀਤਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਥੇ ਕੌਣ ਬੈਠਾ, ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਕਿੱਥੇ ਕਿਹੜੀ
ਵੇਖੋ ਸੰਗਤ ਜੀ, ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਤਿੰਨ ਚਾਰ ਸੰਸਥਾਵਾਂ ਕੰਮ ਕਰ ਰਹੀਆਂ, ਖਾਲਸਾ ਏਡ, ਅਕਾਲ ਏਡ, ਪ੍ਰਭ ਆਸਰਾ ਤੇ ਯੂਨਾਈਟਿਡ ਸਿੱਖ। ਇਹਨਾਂ ਦੇ ਅੱਖਾਂ ਮੀਟ ਕੇ ਵਿਸ਼ਵਾਸ ਕਰ ਲਓ, ਜਿੱਥੇ ਵੀ ਸੇਵਾ ਕਰ ਰਹੀਆਂ ਇਹਨਾਂ ਤੇ ਪੂਰਾ ਫੇਥ ਰੱਖੋ। ਇਹ ਮੈਨੂੰ ਲੱਗਦਾ ਪਿਛਲੀ ਵਾਰੀ ਵੀ ਇਹਨਾਂ ਨੇ ਪੈਲੀਆਂ ਪੱਧਰ ਕਰਾਉਣ ਤੱਕ, ਕਣਕਾਂ ਬਿਜਾਉਣ ਤੱਕ ਇਹਨਾਂ ਨੇ ਸਾਥ ਦਿੱਤਾ ਸੀ। ਸੋ ਦਿਲ ਖੋਲ੍ਹ ਕੇ ਆਪਣਾ ਦਸਵੰਧ ਇਹਨਾਂ ਨੂੰ ਭੇਜਿਆ।
ਬਿਲਕੁਲ ਜੀ, ਅਸੀਂ ਇਕੱਲਾ ਰਾਸ਼ਨ ਤਿੱਕਰ ਨਹੀਂ, ਅਸੀਂ ਪੈਲੀਆਂ ਵੀ ਪੱਧਰ ਕਰਕੇ ਜਾਵਾਂਗੇ ਜ਼ਿਮੀਂਦਾਰਾਂ ਦੀਆਂ। ਕਰਨੀਆਂ ਸਤਿਗੁਰ ਨੇ ਆ, ਸੰਜੋਗ ਸਾਨੂੰ ਸੰਗਤਾਂ ਨੇ ਕਰਨਾ ਹੈ।
ਪੈਲੀਆਂ ਵੀ ਪੱਧਰ ਕਰਾਂਗੇ, ਜ਼ਿਮੀਂਦਾਰਾਂ ਦੀ ਕਣਕ ਵੀ ਬਚਾਵਾਂਗੇ ਸਾਰਾ ਕੰਮ ਕਰਕੇ ਜਾਵਾਂਗੇ।
ਜੀ,
ਜੋ ਜ਼ਿਮੀਂਦਾਰ ਦਾ ਕਰਨਾ ਸੰਗਤ ਨੇ ਸੰਯੋਗ ਆ, ਸਾਡੀ ਸੰਸਥਾ ਨੂੰ ਸਪੋਰਟ ਕਰਨਗੇ ਤੇ ਜਿਹੜੇ ਕਮਜ਼ੋਰ ਕਿਸਾਨ ਨੇ, ਜਿਨ੍ਹਾਂ ਦੇ ਕੋਠੇ ਡਿੱਗ ਪਏ ਆ, ਉਹ ਵੀ ਅਸੀਂ ਪਵਾ ਕੇ ਜਾਵਾਂਗੇ।
ਕਿਆ ਬਾਤ ਹੈ ਜੀ, ਬੜੀ ਵੱਡੀ ਗੱਲ ਕੀਤੀ, ਇਹਨਾਂ ਦਾ ਸਹਿਯੋਗ ਕਰਿਆ ਜੀ। ਹਾਂ ਵੀਰ, ਇਹ ਕਹਿੰਦੇ ਵੀ ਜਿਨ੍ਹਾਂ ਦਾ ਲੁੱਟ ਖਸੁੱਟ ਵੀ ਹੋ ਰਹੀ, ਇਹਨਾਂ ਨੇ ਕਿਹਾ ਵੀ ਜਿਨ੍ਹਾਂ ਦਾ ਡੱਕਾ ਨਹੀਂ ਰੁੜਿਆ ਉਹ ਇੱਥੇ ਨੰਬਰਦਾਰ ਬਣੇ ਨੇ, ਜਿਨ੍ਹਾਂ ਨੂੰ ਸਵੇਰ ਦੇ ਲੋਕੀ ਫੀਲੇ ਫੀਲੇ ਕਹਿੰਦੇ ਨੇ।
ਵੇਖ ਹੀ ਲਿਆ ਜੀ ਅੱਗੇ ਵੀ ਪੰਜ ਟਰਾਲੇ ਸ੍ਰੀ ਮੁਕਤਸਰ ਸਾਹਿਬ ਤੋਂ ਲੈ ਕੇ ਆਏ ਹੋ, ਸਿੰਘ ਕਿੱਡੇ ਜਜ਼ਬੇ ਨਾਲ ਲੈ ਕੇ ਆਏ ਆ, ਵਰਤਾਉਣ ਲਈ ਲੈ ਕੇ ਆਏ ਆ, ਪਰ ਵੋਟਾਂ ਦਾ ਇੰਤਜ਼ਾਮ ਨਾ ਹੋਣ ਕਰਕੇ ਇੱਥੇ ਲੜਾਈ ਹੋ ਰਹੀ ਆ ਤੇ ਮੋਤਬਰ ਬੰਦੇ ਬਣ ਰਹੇ, ਅੱਗੇ ਚੀਜ਼ਾਂ ਲੈ ਗਾਂਹ ਪਹੁੰਚ ਨਹੀਂ ਰਹੀਆਂ, ਬੰਨ ਤੋਂ ਦੂਜੇ ਪਾਸੇ ਚੀਜ਼ਾਂ ਮਿਲ ਰਹੀਆਂ, ਉੱਧਰ ਜਾ ਨਹੀਂ ਰਹੀਆਂ। ਉੱਪਰ ਸਾਰਿਆਂ ਨੇ ਵੇਖਿਆ ਜੀ ਇੱਥੇ ਜੋ ਕੁਝ ਹੋ ਰਿਹਾ।
ਬਾਪੂ, ਇਹ ਗੱਲ ਹੈ।
ਹਾਂਜੀ ਹਾਂਜੀ, ਜਿਹੜੇ ਮਗਰਲੇ ਨੇ, ਮਗਰਲੇ ਬੰਦੇ ਜਿਹੜੇ ਨੇ ਉਹ ਫਾਇਦਾ ਉਠਾਉਂਦੇ ਪਏ ਨੇ, ਜਿਹੜੇ ਡੁੱਬੇ ਪਏ ਨੇ ਉਹਨਾਂ ਗਰੀਬਾਂ ਨੂੰ ਮਿਲਦਾ ਨਹੀਂ ਪਿਆ, ਉਹਨਾਂ ਨੂੰ ਮਿਲਦਾ ਨਹੀਂ ਪਿਆ।
ਸੋ ਗਰਾਊਂਡ ਦੀ ਰਿਪੋਰਟ ਹਾਂ,
ਅਸੀਂ ਵੀ ਸੇਵਾ ਕਰਕੇ ਆਏ ਮੁੰਡੇ ਦੇ ਨਾਲ, ਅਸੀਂ ਬਸਤੀ ਚਮੜਿਆਂ ਤੋਂ ਆਏ ਆ, ਬਾਕੀ ਅਸੀਂ ਆਲੂ ਉਲੂ ਲੈ ਕੇ ਆਏ ਹਾਂ, ਸੇਵਾ ਕਰਨ ਆਏ ਆ, ਬੋਰਡ ਲਿਆਂਦਾ ਹੈ ਸੰਸਥਾ ਦਾ।
ਵਾਹ ਜੀ।
ਤੇ ਬਾਕੀ ਇਸ ਤਰ੍ਹਾਂ ਹੈ ਵੀ ਅਸੀਂ ਤਾਂ ਨੇ ਵੀ ਬਸਤੀ ਚਮੜਿਆਂ ਵਾਲੀ।
ਕਿਹੜਾ ਪਿੰਡ ਬਾਪੂ? ਅੱਛਾ,
ਅੱਗੇ ਦਰਿਆ, ਅਸੀਂ ਦਰਿਆ ਦੇ ਵਿੱਚ ਆ। ਮੇਰਾ 70 ਕਿੱਲੇ ਝੋਨਾ ਡੁੱਬਿਆ ਪਿਆ।
70 ਕਿੱਲੇ?
ਹਾਂਜੀ।
ਅੱਛਾ ਬਾਪੂ, ਨੁਕਸਾਨ ਤੇ ਬੜਾ।
ਬਾਕੀ ਇੰਨਾ ਹੈ ਵੀ ਸਾਨੂੰ ਮਹਾਰਾਜ ਦੀ ਕਿਰਪਾ ਹੈ, ਇਸ ਤਰ੍ਹਾਂ ਅਸੀਂ ਬੈਠੇ ਹਾਂ, ਸਾਡੇ ਪਿੰਡ ਇੱਧਰ ਪਿੱਛੇ ਤੇ ਅਗਲਾ ਇੱਧਰ ਡੁੱਬ ਗਿਆ, ਘਰ ਸਾਡਾ ਸੁੱਕਾ। ਤੇ ਫਿਰ ਵੀ ਅਸੀਂ ਆਨੇ ਆ ਵੀ ਚਲੋ ਮਹਾਰਾਜ ਬੜੇ ਆ ਵੇਖ ਕੇ ਬੜਾ ਹੈਰਾਨ ਹੋਏ ਆ ਵੀ ਇਹ ਸਾਡੇ ਨਾਲ ਵਿਚਾਰੇ ਔਖੇ ਨੇ।
ਬਿਲਕੁਲ।
ਸਰਕਾਰਾਂ ਕੁਝ ਨਹੀਂ ਕਰ ਰਹੀਆਂ, ਇਹ ਜਿਹੜੀਆਂ ਬੰਦੇ ਸਾਡੇ ਸਿੱਖ ਨੇ ਇਹੋ ਕਰ ਰਹੇ ਨੇ।
ਵਾਹ ਜੀ ਵਾਹ, ਸਹੀ ਗੱਲ, ਬਿਲਕੁਲ। ਇਹ ਆ ਗਰਾਊਂਡ ਦੀ ਰਿਪੋਰਟ। ਆ ਬਾਪੂ, ਹੈਂ?
5 ਕਿੱਲੇ ਪੈਲੀ ਰੁੜ ਗਈ। ਇਹ ਬੰਦੇ ਦੀ ਢਾਹ ਲੱਗੀ ਆ।
5 6 ਕਿੱਲੇ 23, 7 ਕਿੱਲੇ 23 ਵਾਰੀ ਰੁੜੀ ਤੇ ਹੁਣ ਲੱਗੀ ਜਾਂਦੀ ਤੇ ਢਾਹ ਲੱਗੀ ਆ।
ਢਾਹ ਹੀ ਲੱਗੀ ਹੈ? ਕਾਲੇ ਕੇ ਠਾੜ,
ਕਾਲੇ ਕੇ ਠਾੜ ਤੋਂ ਗੱਗੜ ਕੇ ਪੈਂਦੀ, ਗੱਗੜ ਕੇ ਤੇ ਚੱਲੋਗੇ ਉੱਥੇ ਕੋਈ ਨਾ, ਅੱਜ ਨਿਕਲੇ ਘਰੋਂ।
ਕਿੰਨੇ ਜੀ ਹੋ ਬਾਪੂ, ਕਿੰਨੇ ਪਰਿਵਾਰ ਦੇ?
ਅਸੀਂ ਚਾਰ ਘਰ ਆ ਉੱਥੇ, ਗੱਗੜ ਗਿਆ ਚਾਰ ਆ।
ਅੱਛਾ, ਇੰਨਾ ਨੁਕਸਾਨ ਹੈ?
ਤੇ ਉੱਥੇ ਨਾ ਕੱਲ ਬਾਬੇ ਸੌਦਾ ਦੇ ਗਏ ਸਿਰਫ, ਅਸੀਂ ਅੱਜ ਨਿਕਲੇ ਹਾਰ ਕੇ ਘਰੋਂ, ਨਾ ਚਾਰ ਤੇ ਨਾ ਫੀਡ ਸਾਡੇ ਕੋਲ ਨਹੀਂ, ਆਪੇ ਇਹਨਾਂ ਨੂੰ ਪੁੱਛ ਲੈ ਸਿਰੇ ਦੇ ਆ, ਸਿਰੇ ਦੇ ਕੰਢੇ ਦੇ ਨਾ ਸਾਡੇ ਕੋਲ, ਸਾਡੇ ਕੋਲ ਨੀ।
4 ਫੀਟ ਪਹੁੰਚੀ ਨਹੀਂ ਹੈਂ?
ਆਪਣੇ 10 ਦਿਨ ਹੋ ਗਏ ਘਰੋਂ ਆਏ ਨਿਕਲਿਆ ਨੂੰ, ਫੀਡ 'ਚ ਦਾਣਾ ਵਾਧੂ ਦਿੰਦੇ ਪਏ ਆ। ਹਾਂ, ਪਰ ਘਰੇ ਸਾਡੇ ਪਾਣੀ
ਇਹ ਡੰਗਰ ਇੱਥੇ ਲਾਇਆ ਨਾ, ਸਾਡੇ ਉੱਥੇ ਆ,
ਡੰਗਰ ਇੱਥੇ
ਸੋ ਕੋਈ ਨਹੀਂ ਬਾਪੂ ਜੀ, ਅਸੀਂ ਆਏ ਨੇ ਸਮਾਜ ਸੇਵੀ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਤੁਹਾਨੂੰ ਰਸਦ ਪਾਣੀ ਵੀ ਦਿੰਦੇ ਨੇ।
ਉੱਥੇ ਜਾ ਨਹੀਂ ਸਕਦੀ ਅਜੇ। ਬੇੜੀਆਂ ਤੇ ਜਾਣੀ ਆ,
ਠੀਕ ਹੈ। ਬੇੜੀਆਂ ਦਾ ਪ੍ਰਬੰਧ ਵੀ ਕਰਦੇ ਹਾਂ, ਠੀਕ ਹੈ, ਬੇਨਤੀ ਕਰਦੇ ਹਾਂ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਦਾ ਹੀ ਨਹੀਂ।